ਤੇ ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਕਹਿਰ ਦਿਨੋ ਦਿਨ ਵਧਦਾ ਜਾ ਰਿਹਾ ਹੈ। ਇੱਕ ਪਾਸੇ ਬੀਤੇ ਦਿਨੀ ਤਿੰਨ ਪ੍ਰਵਾਸੀ ਮਜ਼ਦੂਰਾਂ ਵੱਲੋਂ ਇੱਕ ਚੌਕੀਦਾਰ ਉੱਪਰ ਮੁਕਤਸਰ ਸਾਹਿਬ ਵਿੱਚ ਹਮਲਾ ਕੀਤਾ ਗਿਆ ਸੀ, ਤਾਂ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਕਿ ਇੱਕ ਪ੍ਰਵਾਸੀ ਮਜ਼ਦੂਰ ਨੇ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਹੈ। ਜੀ ਹਾਂ, ਪ੍ਰਵਾਸੀ ਮਜ਼ਦੂਰ ਵੱਲੋਂ ਪੰਜਾਬੀ ਨੌਜਵਾਨ ਦੇ ਸਿਰ ਵਿੱਚ ਲੋਹੇ ਦੀਆਂ ਰੋੜਾਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਪੰਜਾਬੀ ਵਿਅਕਤੀ ਆਪਣੇ ਇੱਕ ਸਾਥੀ ਦੇ ਨਾਲ ਖੇਤ ਵਿੱਚ ਗਿਆ ਸੀ, ਜਿੱਥੇ ਕਿ ਸ਼ਰਾਬ ਦੇ ਨਸ਼ੇ 'ਚ ਟੱਲੀ ਪ੍ਰਵਾਸੀ ਮਜ਼ਦੂਰ ਵੱਲੋਂ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਸੀ ਅਤੇ ਜਦੋਂ ਪੰਜਾਬੀ ਵਿਅਕਤੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪ੍ਰਵਾਸੀ ਮਜ਼ਦੂਰ ਨੇ ਉਸ ਦੇ ਸਿਰ ਵਿੱਚ ਲੋਹੇ ਦੀਆਂ ਰੋੜਾਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਦਰਅਸਲ ਇਹ ਮਾਮਲਾ ਕਪੂਰਥਲਾ ਦੇ ਢਿਲਵਾਂ ਅਧੀਨ ਪੈਂਦੇ ਪਿੰਡ ਰਾਏਪੁਰ ਅਰਾਈਆਂ ਮੰਡ ਦਾ ਹੈ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਨੇ ਪੰਜਾਬੀ ਵਿਅਕਤੀ ਦੇ ਸਿਰ 'ਚ ਲੋਹੇ ਦੀਆਂ ਰੋੜਾਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮ੍ਰਿਤਕ ਵਿਅਕਤੀ ਆਪਣੇ ਸਾਥੀਆਂ ਨਾਲ ਖੇਤ ਵਿੱਚ ਲਾਈਟ ਦੇਖਣ ਗਿਆ ਸੀ। ਇਸ ਦੌਰਾਨ ਪ੍ਰਵਾਸੀ ਮਜ਼ਦੂਰ, ਜੋ ਕਿ ਡੇਰੇ 'ਚ ਰਹਿੰਦਾ ਸੀ, ਉੱਥੇ ਆ ਪਹੁੰਚਿਆ ਅਤੇ ਪੰਜਾਬੀਆਂ ਨੂੰ ਗਾਲਾਂ ਕੱਢ ਰਿਹਾ ਸੀ। ਚਸ਼ਮਦੀਦਾਂ ਮੁਤਾਬਕ ਜਦੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੇ ਮ੍ਰਿਤਕ ਮੰਗਤ ਰਾਮ ਦੇ ਸਿਰ ਵਿੱਚ ਲੋਹੇ ਦੀ ਰੋੜ ਮਾਰ ਦਿੱਤੀ ਅਤੇ ਇੱਕ ਤੋਂ ਬਾਅਦ ਇੱਕ ਕਰੀਬ ਤਿੰਨ ਤੋਂ ਚਾਰ ਵਾਰ ਕੀਤੇ, ਜਿਸ ਨਾਲ ਪੰਜਾਬੀ ਵਿਅਕਤੀ ਮੰਗਤ ਰਾਮ ਦੀ ਮੌਕੇ ਤੇ ਮੌਤ ਹੋ ਗਈ।
ਆਪਣੇ ਘਰ ਦੇ ਗਾੜੀ ਖੜਾ, ਮੰਗੀ ਮੋਟਰਸਾਈਕਲ ਲੈ ਕੇ ਮੰਡ ਨੂੰ ਚੱਲਾ ਸੀ ਤੇ ਮੈਂ ਦੋ ਦਿਨ ਪਹਿਲਾਂ ਲਾਈਨ ਖਰਾਬ ਹੋ ਗਈ ਸੀ ਤੇ ਮੈਂ ਠੀਕ ਕਰਾਈ ਸੀ ਬੱਤੀ ਵਾਲਿਆਂ ਕੋਲ, ਤੇ ਮੈਂ ਦੇਖਣਾ ਚਾਹੁੰਦਾ ਸੀ ਵੀ ਮੇਰੀ ਮੋਟਰ ਚੱਲਦੀ ਆ ਕਿ ਨਹੀਂ ਚੱਲਦੀ। ਤੇ ਮੈਂ ਖੜਾ, ਮੈਨੂੰ ਕਹਿੰਦਾ ਜਾਣਾ ਮੰਡ? ਮੈਂ ਕਿਹਾ ਜਾਣਾ ਤਾਂ ਹੈ ਯਾਰ, ਮੋਟਰ ਦੇਖ ਆਵਾਂ ਵੀ ਚੱਲੀ ਵੀ ਹੈ ਕਿ ਨਹੀਂ ਚੱਲੀ। ਵੀ ਜਦੋਂ ਮੈਂ ਗਿਆ ਉੱਥੇ ਤੇ ਇਹ ਉੱਥੇ ਬਾਬੇ ਨੇ ਜਾ ਕੇ ਆਪਸ ਵਿੱਚ ਖੁਮਸਤੀ ਜਿਹੀ ਕਰਨ ਲੱਗ ਪਿਆ। ਬਾਬਾ ਡੇਰੇ ਰਹਿੰਦਾ ਵਾ। ਫਿਰ ਇੱਕ ਦੂਜਾ ਪਿਆਰ ਕਰਨ, ਉਹ ਬਾਬਾ ਨੂੰ ਕਹਿੰਦਾ ਮੇਰੀ ਰੋਟੀ ਕੱਢ ਦੇ, ਮੈਂ ਪਿੰਡ ਜਾਣਾ ਵਾ। ਬਾਬੇ ਨਾਲ ਇੱਦਾਂ ਗਾਲਾਂ ਗਾਲੀ ਵੀ ਹਾਸੇ ਮਜ਼ਾਕ ਨਾਲ ਗਾਲੋ ਗਾਲੀ ਕਰਦੇ ਰਹੇ। ਇਹ ਕਿਤੇ ਡੇਰੇ 'ਤੇ ਸੀ, ਇਹਨੇ ਸ਼ਰਾਬ ਨਾਲ ਪੂਰਾ ਰੱਜਾ ਸੀ।
ਭਈਆ।
ਆਹੋ, ਇਹ ਉੱਥੋਂ ਤੁਰਿਆ ਆਵੇ ਡੇਰੇ ਤੋਂ ਆਪਣੇ ਤੋਂ, ਗਾਲਾਂ ਬਾਲਾਂ ਕਰਦਾ ਆਵੇ, ਬਹੁਤ ਗੰਦੀਆਂ ਗਾਲਾਂ ਕਰਦਾ ਪੰਜਾਬੀਆਂ ਨੂੰ। ਤੇ ਮੰਗੀ ਉੱਠਿਆ, ਥੱਲੇ ਬੈਠਾ ਸੀ, ਮੈਂ ਤੇ ਬਾਬਾ ਮੰਜੇ 'ਤੇ ਬੈਠਾ ਸੀ, ਉਹ ਮੰਗੀ ਥੱਲੇ ਬੈਠਾ ਸੀ। ਜਦੋਂ ਗਾਲਾਂ ਬਾਲਾਂ ਮੰਗੀ ਉੱਠਿਆ, ਕਹਿੰਦਾ ਕਿਹਨੂੰ ਗਾਲਾਂ ਕਰਦਾ ਓਏ? ਉਹ ਮੰਗੀ ਨਾਲ ਹੱਥੋਂ ਪੱਤੀ ਹੋ ਗਿਆ ਤੇ ਬਾਬਾ ਉੱਠਿਆ ਤੇ ਇਹਨਾਂ ਨੂੰ ਛਡਾਉਣ ਲੱਗ ਪਿਆ। ਮੈਂ ਕਿਹਾ ਛਡਾ ਦੇ ਬਾਬਾ, ਕੋਈ ਨਹੀਂ। ਉਹ ਮੰਗੀ ਨੇ ਪਹਿਲਾਂ ਇੱਕ ਮੁ- ਮੁੰਨੀ ਜਿਹੀ ਸੀ ਛੋਟੀ ਜਿਹੀ ਲੱਕੜ ਦੀ, ਉਹ ਇਹਦੇ ਸਿਰ 'ਚ ਮਾਰੀ, ਉਹਦੇ ਖੰਨੇ ਲਹੂ ਨਿਕਲਿਆ ਬਈਏ ਦੇ ਮੂੰਹ ਦਾ। ਬਾਅਦ 'ਚ ਬਈਏ ਕੋਲ ਰਾੜ ਸੀ, ਉਹਨੇ ਭੈਣ ਚੋ ਤਿੰਨ ਚਾਰ ਨਾ ਇੱਕ ਮਿੰਟ 'ਚ ਹੀ ਮਾਰਤੇ।
ਤੇ ਉੱਥੇ ਨਾ ਜਦੋਂ ਦੇਖਿਆ, ਮੈਂ ਵੀ ਉੱਠਿਆ ਮੰਜੇ ਤੋਂ, ਮੈਂ ਕਿਹਾ ਇਹ ਕੀ ਹੋਇਆ? ਜਦ ਦੇਖਿਆ ਤੇ ਉਹ ਠੰਡਾ ਪਿਆ, ਕੁਛ ਨਹੀਂ, ਇੱਕਦਮ ਹੀ ਮਰ ਗਿਆ। ਫਿਰ ਮੈਂ ਭੱਜਾ, ਸਾਡਾ ਡੇਰਾ ਵਾ ਆਪਣਾ ਡੇਰਾ ਵਿਹੜੇ 'ਚ, ਮੈਂ ਕਿਹਾ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਵਾਂ। ਜੋ ਮੈਂ ਉੱਧਰ ਨੂੰ ਗਿਆ ਤੇ ਫਿਰ ਮੈਨੂੰ ਲਾਈਟ ਦੇਖੀ ਇਹਨਾਂ ਦੀ, ਰਾਜੂ ਦੀ ਇਹਨਾਂ ਦੀ। ਮੈਂ ਕਿਹਾ ਬੰਦੇ ਆਉਂਦੇ ਆ। ਫਿਰ ਮੈਂ ਇਹਨਾਂ ਨੂੰ ਭੱਜਾ, ਫਿਰ ਇਹਨਾਂ ਨੂੰ ਦੱਸਿਆ ਮੈਂ ਜਾ ਕੇ, ਮੈਂ ਕਿਹਾ ਬਈ ਆ ਮੰਗੀ ਖਤਮ ਕਰਤਾ।
ਦਰਅਸਲ ਇਹ ਪ੍ਰਵਾਸੀ ਮਜ਼ਦੂਰ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਆਪਣੇ ਡੇਰੇ ਤੇ ਰੱਖਿਆ ਗਿਆ ਸੀ। ਪ੍ਰਵਾਸੀ ਮਜ਼ਦੂਰ ਨੂੰ ਰੱਖਣ ਵਾਲੇ ਵਿਅਕਤੀ ਮੁਤਾਬਕ ਉਸ ਦੀ ਮਾਤਾ ਦੀ ਮੌਤ ਹੋ ਗਈ ਸੀ, ਜਿਸ ਕਾਰਨ ਉਸ ਨੇ ਦਿਹਾੜੀ ਤੇ ਇਸ ਮਜ਼ਦੂਰ ਨੂੰ ਆਪਣੇ ਡੇਰੇ ਵਿੱਚ ਰੱਖਿਆ ਸੀ। ਇਸ ਦੌਰਾਨ ਉਸ ਨੂੰ ਨਹੀਂ ਪਤਾ ਸੀ ਕਿ ਉਹ ਇੰਨਾ ਵੱਡਾ ਕਾਂਡ ਕਰ ਦੇਵੇਗਾ। ਹਾਲਾਂਕਿ ਪਿੰਡ ਦੇ ਵਿਅਕਤੀ ਦਾ ਕਹਿਣਾ ਹੈ ਉਸ ਨੇ ਪ੍ਰਵਾਸੀ ਮਜ਼ਦੂਰ ਨੂੰ ਸ਼ਰਾਬ ਪੀਣ ਤੋਂ ਰੋਕਿਆ ਸੀ, ਪਰ ਇਸ ਦੇ ਬਾਵਜੂਦ ਵੀ ਉਸ ਨੇ ਸ਼ਰਾਬ ਪੀਤੀ ਅਤੇ ਅਜਿਹਾ ਕਾਂਡ ਕਰਕੇ ਫਰਾਰ ਹੋ ਗਿਆ।
ਹਾਂਜੀ, ਪਰ ਜਿਹੜੇ ਪ੍ਰਵਾਸੀ ਮਜ਼ਦੂਰ ਦੀ ਗੱਲ ਕਰਦੇ ਪਏ ਜਿਹਨੇ ਮਾਰਿਆ, ਉਹ ਤੁਹਾਡੇ ਡੇਰੇ 'ਤੇ ਰਹਿੰਦਾ ਸੀ?
ਹਾਂਜੀ, ਉਹ ਪਹਿਲੋਂ ਕਾਫੀ ਚਿਰ ਤੋਂ ਇੱਥੇ ਰਹਿੰਦਾ ਸੀ ਕਿ ਪੰਦਰਾਂ ਕੁ ਦਿਨ ਤੋਂ ਮੇਰੀ ਵੀ ਮਾਤਾ ਦੀ ਡੈਥ ਹੋ ਗਈ ਸੀ ਅਤੇ ਫਿਰ ਮੇਰੇ ਕੋਲ ਕਹਿੰਦਾ ਵੀ, ਮੈਂ ਕਿਹਾ ਵੀ ਮੇਰੇ ਨਾਲ ਚਾਰ ਪੰਜ ਦਿਨ ਲਵਾ ਦੇ। ਉਹਨੇ ਚੱਲ ਜਾਣਾ ਸੀ, ਮੈਨੂੰ ਕਹਿੰਦਾ ਵੀ ਮੈਂ ਚੱਲ ਜਾਣਾ ਵਾ, ਦਸ ਮੈਨੂੰ ਦਸ ਪੰਦਰਾਂ ਦਿਨ ਰਹਿਣਾ ਮੈਂ। ਤਾਂ ਮੈਂ ਕਿਹਾ ਚੱਲ ਮੇਰੇ ਕੋਲ ਪੰਜ ਸੌ ਰੁਪਈਆ ਦਿਹਾੜੀ ਮੈਂ ਤੈਨੂੰ ਦੇ ਦਿਆ ਕਰੂੰਗਾ, ਜਿੰਨੇ ਕਿ ਮੇਰੀ ਮਾਤਾ ਦੀ ਡੈਥ ਹੋਈ ਉਹਨਾਂ ਚਿਰ ਰਹਿ ਲਾ ਇੱਥੇ। ਅਤੇ ਕਹਿੰਦਾ ਰਹਿ ਲੈਂਦਾ ਵਾਂ। ਬਸ ਕੋਈ ਰਾਤੀ ਰੋਟੀ ਰੂਟੀ ਲੈ ਗਿਆ। ਕਹਿੰਦਾ ਵੀ, ਮੈਂ ਕਿਹਾ ਵੀ ਨਾ ਮੈਂ ਉਹਨੂੰ ਦੱਸਦਾ ਕਿ ਨਾ ਮੈਂ ਦਾਰੂ ਪੀਂਦਾ, ਨਾ ਮੈਂ ਦਾਰੂ ਪੀਣ ਦੇਣੀ ਆ। ਅਤੇ ਕਹਿੰਦਾ ਮੈਂ ਭਾਜੀ ਕੁਛ ਨਹੀਂ ਕਰਤਾ ਹੂੰ। ਫਿਰ ਬਾਅਦ ਵਿੱਚ ਸਾਢੇ ਸਾਢੇ ਕੁ ਨੌ ਵਜੇ ਦੇ ਕਰੀਬ ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਵੀ ਮੇਰੇ ਮੰਗੀ ਨੇ ਨਾ ਮੇਰੇ ਸਿਰ ਮੇ ਸੱਟ ਲਗਾ ਦਿਆ ਹੈ ਐਸੇ ਕਰਕੇ।
ਅੱਛਾ।
ਤੇ ਮੈਂ ਕਿਹਾ ਕੁਛ ਨਾ ਕਰੀ, ਆਪਣੇ ਡੇਰੇ 'ਤੇ ਚਲਾ ਜਾ, ਤੂੰ ਬੈਠ ਉਧਰ ਬੈਠ, ਅਸੀਂ ਆ ਗਏ। ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਅਸੀਂ ਉਸੇ ਵੇਲੇ ਚੱਕਿਆ ਮੋਟਰਸਾਈਕਲ, ਮੰਡ ਪਹੁੰਚੇ ਹਾਂ। ਬਾਅਦ ਵਿੱਚ ਪਤਾ ਲੱਗਾ ਪਤਾ ਲੱਗਾ ਕਿ ਮੰਗੀ ਨੇ ਦੀ ਡੈਥ ਹੋ ਗਈ ਹੈ। ਇੰਨਾ ਕੀ ਹੋਰ ਤੇ ਬਾਕੀ ਕੁਛ ਨਹੀਂ ਸਮਝ ਲੱਗੀ। ਆਪ ਅਸੀਂ ਆਪ ਪਜਲ ਹੋਏ ਫਿਰਦੇ ਆ ਵੀ ਕੀ ਬਹੁਤ ਮਾੜਾ ਹੋਇਆ, ਬਹੁਤ ਘਟਨਾ ਇਹ ਮਾੜੀ ਹੋਈ।
ਕਿਹੜੀ ਚੀਜ਼ ਕਿਹੜੀ ਚੀਜ਼ ਨਾਲ ਉਹ 'ਤੇ ਵਾਰ ਕੀਤਾ?
ਉੱਤੇ ਦੱਸਦਾ ਵੀ ਉਹ ਕਹਿੰਦਾ ਵੀ ਮੇਰੇ ਕੋਲ ਵੀ ਡੰਡਾ ਸੀ ਛੋਟਾ ਜਿਹਾ ਫੜਿਆ, ਮੈਂ ਉਹਦੇ ਵੀ ਉਹਨੇ, ਹਾਂ ਰਾਡ ਜੀ ਮੇਰੇ ਕੋਲ ਵੀ ਫੜੀ ਪਈ ਸੀ। ਮੇਰੇ ਪਹਿਲੋਂ ਉਹਨੇ ਮਾਰਿਆ, ਬਾਅਦ 'ਚ ਮੈਂ ਉਹਦੇ ਮਾਰਤਾ, ਉਹਦੇ ਦੱਸਣ ਮੁਤਾਬਕ। ਅਤੇ ਬੋਲਦਾ ਕਿ ਮੈਂ ਮੈਂ ਮਾਰਿਆ ਵਾ, ਉਹਨੇ ਮੇਰੇ ਮਾਰਿਆ, ਮੈਂ ਉਹਦੇ ਮਾਰ ਦਿਆ। ਬਸ ਇਤਨੀ ਇੰਨੀ ਗੱਲ ਹੋਈ ਦੱਸੀ।
ਉਧਰ ਵਾਰਦਾਤ ਤੋਂ ਬਾਅਦ ਢਿਲਵਾਂ ਪੁਲਿਸ ਮੌਕੇ ਤੇ ਪਹੁੰਚੀ ਅਤੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪ੍ਰਵਾਸੀ ਮਜ਼ਦੂਰ ਸੁਸ਼ੀਲ ਕੁਮਾਰ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਮੁਤਾਬਕ ਸੁਸ਼ੀਲ ਕੁਮਾਰ ਜ਼ਿਲ੍ਹਾ ਮਾਧੋਪੁਰ ਬਿਹਾਰ ਦਾ ਰਹਿਣ ਵਾਲਾ ਹੈ, ਜਿਸ ਖਿਲਾਫ ਹੁਣ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਤੇ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਜਿਹੜਾ ਮੰਡ ਰਾਏਪੁਰ ਅਰਾਈਆਂ 'ਚ ਅੱਜ ਇੱਕ ਕਤਲ ਹੋਇਆ ਜੀ, ਉਸ ਸੰਬੰਧੀ ਜਾਣਕਾਰੀ ਦਿਓ।
ਅੱਛਾ, ਇਹ ਕੱਲ੍ਹ ਰਾਤ ਦੀ ਗੱਲ ਹੈਗੀ ਆ। ਸਾਨੂੰ ਰਾਏਪੁਰ ਅਰਾਈਆਂ ਮੰਡ ਤੋਂ ਕਿਸੇ ਦਾ ਫੋਨ ਆਇਆ ਸਾਡੇ ਨੌਨ ਦਾ ਕਿ ਰਾਏਪੁਰ ਅਰਾਈਆਂ ਨਾ ਜਿਹੜਾ ਸਟੀਫਨ ਪ੍ਰਧਾਨ ਦਾ ਡੇਰਾ ਹੈਗਾ ਮੰਡ 'ਚ, ਉੱਥੇ ਮਜ਼ਦੂਰ ਕੰਮ ਕਰਦੇ ਹੈਗੇ ਤੇ ਉੱਥੇ ਉਹਨਾਂ ਨੇ ਕਿਸੇ ਦਾ ਕਤਲ ਕਰਤਾ ਹੈਗਾ ਤੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰੋ। ਅਸੀਂ ਗਏ ਉੱਥੇ, ਰਾਏਪੁਰ ਅਰਾਈਆਂ ਦਾ ਇੱਕ ਮੁੰਡਾ ਸੀਗਾ ਮੰਗਤ ਰਾਮ ਜੀ ਇਸ ਮੰਗਲ, ਉਹਦੀ ਉਮਰ ਕਰੀਬ ਪੰਤਾਲੀ ਕੁ ਸਾਲ ਹੈਗੀ ਆ।
ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਜ਼ਦੂਰ ਸੀ ਸੁਸ਼ੀਲ ਕੁਮਾਰ, ਜੋ ਕਿ ਮਾਧੋਪੁਰ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ। ਇਹ ਦੋਵਾਂ ਨੇ ਕਿਤੇ ਦਾਰੂ ਪੀਤੀ ਸੀਗੀ, ਦਾਰੂ ਪੀਂਦੇ ਪੀਂਦੇ ਬਹਿਸ ਕਰਨ ਲੱਗ ਪਏ ਹੈਗੇ। ਉਹ ਡੇਰੇ ਮੰਡ 'ਚ ਕਿਤੇ ਰਾਡ ਪਈ ਸੀ ਲੋਹੇ ਦੀ, ਉਹ ਚੁੱਕ ਕੇ ਉਹਨੂੰ ਸਿਰ 'ਚ ਮਾਰ ਦਿੱਤੀ ਤੇ ਕੋਲ ਇੱਕ ਹੋਰ ਬੰਦਾ ਸੀ, ਉਹ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਦੇਖਦੇ ਦੇਖਦੇ ਉਹਨੇ ਇੱਕ ਹੋਰ ਮਾਰ ਦਿੱਤੀ। ਉਹ ਇੰਨੇ ਨਾਲ ਉਹਦੇ ਸਿਰ 'ਚ ਖੂਨ ਵਗਣ ਲੱਗ ਪਿਆ, ਡਿੱਗ ਪਿਆ ਥੱਲੇ ਤੇ ਉਹ ਮੌਕੇ ਤੇ ਉਹਦੀ ਮੌਤ ਹੋ ਗਈ ਹੈ। ਫਿਰ ਅਸੀਂ ਮੌਕੇ ਤੇ ਗਏ ਹਾਂ, ਡੈੱਡ ਬੋਡੀ ਲੈ ਕੇ ਉਹਦੀ ਫਿਰ ਸਿਵਲ ਹਸਪੀਟਲ ਮੋਰਚਰੀ 'ਚ ਰੱਖੀ ਹੈਗੀ ਆ। ਅੱਜ ਉਹਦੇ ਵਾਰਸ ਆਏ ਹੈਗੇ ਆ ਤੇ ਅਜੇ ਅਗਲੀ ਕਾਰਵਾਈ ਕਰਦੇ ਹੈਗੇ ਪਏ।
ਵਿਅਕਤੀ ਨੂੰ ਫੜ ਲਿਆ ਜੀ, ਦੋਸ਼ੀ ਵਿਅਕਤੀ ਨੂੰ?
ਦੋਸ਼ੀ ਜਲਦੀ ਗ੍ਰਿਫਤਾਰ ਕਰ ਲਵਾਂਗੇ ਜੀ।
ਦੋਸ਼ੀ ਫਰਾਰ ਹੈ ਜੀ?
ਦੋਸ਼ੀ ਅਜੇ ਫਰਾਰ ਹੈ, ਜਲਦੀ ਗ੍ਰਿਫਤਾਰ ਕਰ ਲਵਾਂਗੇ।
ਤਾਂ ਹੁਣ ਇਹ ਕਾਤਲ ਪ੍ਰਵਾਸੀ ਵਿਅਕਤੀ ਕਦੋਂ ਤੱਕ ਗ੍ਰਿਫਤ 'ਚ ਆਉਂਦਾ ਹੈ, ਇਹ ਵੀ ਵੱਡਾ ਸਵਾਲ ਹੈ। ਪਰ ਇੱਥੇ ਇਹ ਕਹਿਣਾ ਵੀ ਅਤਕਥਨੀ ਨਹੀਂ ਹੋਵੇਗਾ ਕਿ ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰ ਲਗਾਤਾਰ ਕਹਿਰ ਬਰਪਾ ਰਹੇ ਨੇ। ਕਦੋਂ ਕਿਸ ਦੀ ਮਾਰ ਕੁਟਾਈ ਕਰ ਦੇਣ ਜਾਂ ਫਿਰ ਕਤਲ ਕਰ ਦੇਣ, ਕੁਝ ਵੀ ਪਤਾ ਨਹੀਂ ਲੱਗਦਾ। ਹਾਲਾਂਕਿ ਇਸ ਖਿਲਾਫ ਸੁਖਪਾਲ ਸਿੰਘ ਖਹਿਰਾ ਵਰਗੇ ਕਈ ਲੀਡਰ ਆਵਾਜ਼ ਵੀ ਚੁੱਕਦੇ ਰਹੇ ਨੇ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਵਿੱਚ ਨਾਗਰਿਕਤਾ ਦੇਣ ਸਨੇ ਥਾਂ ਲੈਣ ਦੀ ਮਨਜ਼ੂਰੀ ਨਾ ਦੇਣ ਦੀਆਂ ਗੱਲਾਂ ਵੀ ਆਖਦੇ ਨੇ, ਪਰ ਦੂਜੇ ਪਾਸੇ ਉਹਨਾਂ ਦਾ ਵਿਰੋਧ ਵੀ ਹੁੰਦਾ ਰਿਹਾ। ਅਜਿਹੇ ਵਿੱਚ ਹੁਣ ਇਹ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਇਸ ਦਾ ਜ਼ਿੰਮੇਵਾਰ ਕੌਣ ਹੈ, ਇਹ ਵੀ ਵੱਡਾ ਸਵਾਲ ਹੈ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪਟਾਲ, Central Punjab TV.